ਕਿੰਨੇ ਦਿਨਾਂ ਤੋਂ ਮੇਰਾ ਦਿਲ ਸੀ ਕਾਲੇ ਚਨੇ ਬਣਾਉਣ ਦਾ, ਅੱਜ ਬਣ ਹੀ ਗਏ। ਹੁਣ ਨਾ ਮੈਂ ਫਟਾਫਟ ਚਾਵਲ ਰੱਖ ਲਾਂ, ਇਸ ਤੋਂ ਪਹਿਲਾਂ ਕਿ ਇਹ ਆ ਜਾਣ।
ਉਹ ਕੀ ਗੱਲ ਮੈਡਮ, ਕੱਲੀ ਗੱਲਾਂ ਕਰੀ ਜੰਨੀ ਐ?
ਆ ਗਏ ਤੁਸੀਂ?
ਉਹ ਹਾਂ ਹਾਂ, ਮੈਂ ਤਾਂ ਆ ਗਿਆ। ਤੂੰ ਦੱਸ ਕੀ ਬਣਾਇਆ ਅੱਜ?
ਕਾਲੇ ਚਨੇ ਬਣਾਏ ਸੀ ਮੈਂ, ਬਸ ਚਾਵਲ ਹੀ ਰਹਿ ਗਏ, ਬਣਾਉਣ ਹੀ ਲੱਗੀ ਆ।
ਕਾਲੇ ਚਨੇ ਬਣਾਏ ਐ?
ਮੇਰਾ ਨਾ ਕਿੰਨੇ ਦਿਨਾਂ ਤੋਂ ਮਨ ਕਰਦਾ ਸੀ ਕਾਲੇ ਚਨੇ ਖਾਣ ਦਾ, ਮੈਂ ਸੋਚਿਆ ਅੱਜ ਕਾਲੇ ਚਨੇ ਬਣਾ ਲੈਂਦੀ ਆ।
Anika, ਤੂੰ ਕਾਲੇ ਚਨੇ ਬਣਾ ਤਾਂ ਲਏ ਐ, ਤੈਨੂੰ ਪਤਾ ਤਾਂ ਹੈ ਕਿ ਮੈਨੂੰ ਨਹੀਂ ਸੈੱਟ, ਮੇਰੇ ਗੈਸ ਬਣਨ ਲੱਗ ਜਾਂਦੀ ਐ। ਕੀ ਫਾਇਦਾ ਮੈਂ ਔਖਾ ਹੁੰਨਾ ਖਾ ਕੇ? ਜੇ ਤੂੰ ਕਾਲੇ ਚਨੇ ਬਣਾਉਣੇ ਹੀ ਸੀਗੇ, ਤੂੰ ਦੁਪਹਿਰੇ ਬਣਾ ਲੈਂਦੀ। ਤੈਨੂੰ ਪਤਾ ਰਾਤ ਨੂੰ ਮੈਂ ਖਾ ਕੇ ਸੌ ਨਹੀਂ ਸਕਦਾ।
ਦੇਖਿਓ, ਮੈਨੂੰ ਨਾ ਦੁਪਹਿਰੇ ਟਾਈਮ ਨਹੀਂ ਮਿਲਿਆ ਸਬਜ਼ੀ ਬਣਾਉਣ ਦਾ, ਬੱਚੇ ਇੰਨਾ ਤੰਗ ਕਰਦੇ ਆ। ਮੈਂ ਤਾਂ ਆਪ ਜੋ ਪਿਆ ਸੀ ਉਹੀ ਖਾਧਾ ਦੁਪਹਿਰੇ। ਮੈਂ ਸੋਚਿਆ ਸੀ ਚਲ ਹੁਣ ਆਰਾਮ ਨਾਲ ਵਧੀਆ ਜਿਹੀ ਸਬਜ਼ੀ ਬਣਾ ਕੇ ਖਾਊਂਗੀ। ਮੇਰਾ ਤਾਂ ਕਿੰਨੇ ਦਿਨਾਂ ਤੋਂ ਕਾਲੇ ਚਨੇ ਖਾਣ ਦਾ ਦਿਲ ਕਰਦਾ ਪਿਆ ਸੀ।
ਹੁਣ ਨਾ ਇਹ ਤੂੰ ਹੀ ਖਾ, ਮੈਂ ਤਾਂ ਨਹੀਂ ਖਾਣੇ।
ਜ਼ਿਆਦਾ ਨਹੀਂ ਖਾਣੇ ਤਾਂ ਥੋੜੇ ਖਾ ਲਓ, ਲਾ ਲਾ ਕੇ ਖਾ ਲਓ, ਹੁਣ ਭੁੱਖੇ ਥੋੜੀ ਰਹਿਣਾ ਵਾ।
ਤੈਨੂੰ ਮੈਂ ਕਿਹਾ ਨਾ ਮੈਂ ਨਹੀਂ ਖਾਣੇ, ਮੈਨੂੰ ਕੁਝ ਹੋਰ ਬਣਾ ਕੇ ਦੇ, ਨਹੀਂ ਤਾਂ ਮੈਂ ਰੋਟੀ ਨਹੀਂ ਖਾਣੀ।
ਤੁਸੀਂ ਏਦਾਂ ਕਿਉਂ ਕਰਦੇ ਹੋ? ਮੈਂ ਸਗੋਂ ਕਦੋਂ ਦੀ ਲੱਗੀ ਸੀ ਰਸੋਈ ਵਿੱਚ, ਮਸਾਂ ਹੀ ਹੁਣ ਰੋਟੀ ਤਿਆਰ ਹੋਈ ਆ। ਹੁਣ ਤਾਂ ਪ੍ਰਥਮ ਵੀ ਉੱਠਣ ਵਾਲਾ ਹੋਇਆ ਪਿਆ। ਤੁਸੀਂ ਏਦਾਂ ਕਰੋ, ਹੁਣ ਖਾ ਲਓ, ਸਵੇਰੇ ਮੈਂ ਤੁਹਾਨੂੰ ਕੁਝ ਵਧੀਆ ਜਿਹਾ ਬਣਾ ਦੂੰਗੀ। ਜਿੰਨੇ ਨੂੰ ਮੈਂ ਕੁਝ ਦੁਬਾਰਾ ਬਣਾਉਂਗੀ, ਓਨੇ ਨੂੰ ਪ੍ਰਥਮ ਨੇ ਉੱਠ ਜਾਣਾ, ਫਿਰ ਤੁਸੀਂ ਉਹਨੂੰ ਰੋਂਦੇ ਨੂੰ ਚੱਕਦੇ ਵੀ ਨਹੀਂ ਹੈਗੇ।
ਉਹ ਚੱਲ ਠੀਕ ਐ, ਜੇ ਤੂੰ ਨਹੀਂ ਕੁਝ ਬਣਾਉਣਾ ਤੇ ਨਾ ਬਣਾ, ਪਰ ਮੈਂ ਇਹ ਕਾਲੇ ਚਨੇ ਨਹੀਂ ਖਾਣੇ ਅੱਜ।
ਏਦਾਂ ਰੋਟੀ ਨੂੰ ਨਾ ਨੱਕ ਬੁੱਲ ਨਹੀਂ ਚਾੜੀਦੇ, ਚੁੱਪ ਕਰਕੇ ਖਾ ਲਓ ਹੁਣ ਤੁਸੀਂ।
Anika, ਮੈਂ ਕਿਹੜਾ ਨੱਕ ਬੁੱਲ ਵੱਟਦਾ, ਮੈਂ ਨਹੀਂ ਖਾਣੇ ਤੇ ਨਹੀਂ ਖਾਣੇ।
ਤੁਸੀਂ ਰੋਟੀ ਖਾ ਕੇ ਇੱਕੋਦਮ ਪੈ ਜਾਂਦੇ ਆ ਨਾ, ਤਾਂ ਤੁਹਾਡੇ ਗੈਸ ਬਣਦੀ ਆ। ਤੁਸੀਂ ਦੋ ਚਾਰ ਗੇੜੇ ਕੱਢ ਲਿਓ। ਇੰਨੀ ਰੀਝਾਂ ਨਾਲ ਮੈਂ ਸਬਜ਼ੀ ਬਣਾਈ ਆ, ਇੱਕ ਵਾਰੀ ਖਾ ਕੇ ਤਾਂ ਦੇਖੋ ਕਿੰਨੀ ਸਵਾਦ ਬਣੀ ਆ। ਐਵੇਂ ਨਾ ਰੋਟੀ ਨੂੰ ਨਖਰੇ ਨਹੀਂ ਕਰੀਦੇ ਹੈਗੇ, ਇਹ ਵੀ ਕਰਮਾਂ ਵਾਲਿਆਂ ਨੂੰ ਮਿਲਦੀ ਆ। ਚੁੱਪ ਕਰਕੇ ਰੋਟੀ ਖਾ ਲਓ। ਉਹਨਾਂ ਵੱਲ ਦੇਖੋ ਜਿਨ੍ਹਾਂ ਨੂੰ ਰੋਟੀ ਵੀ ਨਹੀਂ ਨਸੀਬ ਹੁੰਦੀ, ਸਾਰਾ ਦਿਨ ਭੁੱਖੇ ਰਹਿੰਦੇ ਆ ਤੇ ਰਾਤੀ ਵੀ ਭੁੱਖੇ ਸੌਂਦੇ ਆ। ਫੁੱਟਪਾਥਾਂ ਤੇ ਦੇਖੋ ਕਿਵੇਂ ਵਿਚਾਰੇ ਪਏ ਹੁੰਦੇ ਆ। ਅਗਰ ਇਹੀ ਚਨੇ ਚਾਵਲ ਮੈਂ ਉਹਨਾਂ ਨੂੰ ਖਵਾਉਂਗੀ ਨਾ, ਉਹਨਾਂ ਨੇ ਚੁੰਮ ਚੱਟ ਕੇ ਖਾਣੇ ਆ, ਖੁਸ਼ ਹੋ ਕੇ ਖਾਣੇ ਆ, ਤੇ ਤੁਸੀਂ ਰੋਟੀ ਨੂੰ ਨਿੰਦੀ ਜਾਂਦੇ ਹੋ। ਸਾਨੂੰ ਤਾਂ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਕਿ ਸਾਨੂੰ ਤਿੰਨ ਟਾਈਮ ਰੋਟੀ ਮਿਲਦੀ ਆ, ਅਸੀਂ ਭੁੱਖੇ ਢਿੱਡ ਨਹੀਂ ਸੌਂਦੇ ਹੈਗੇ, ਤੇ ਤੁਸੀਂ ਫੇਰ ਵੀ ਨੱਕ ਬੁੱਲ ਮਾਰਦੇ ਹੋ।
ਚੱਲ ਪਾ ਫਿਰ, ਖਾ ਲਾਂਗਾ ਔਖਾ ਸੌਖਾ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਨਮਸਤੇ। ਹੋਰ ਸਾਰੇ ਠੀਕ ਹੋ? ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਇਹ ਸਾਡੇ ਵੱਲੋਂ ਇੱਕ ਛੋਟਾ ਜਿਹਾ ਮੈਸੇਜ ਸੀ ਕਿ ਰੋਟੀ ਦਾ ਨਿਰਾਦਰ ਨਹੀਂ ਕਰਨਾ ਚਾਹੀਦਾ, ਉਹਦਾ ਆਦਰ ਕਰਨਾ ਚਾਹੀਦਾ, ਕਿਉਂਕਿ ਬਹੁਤ ਲੋਕ ਨੇ ਜਿਹੜੇ ਭੁੱਖੇ ਢਿੱਡ ਸੌਂਦੇ ਨੇ, ਕਿਉਂਕਿ ਕਦਰ ਉਹਨਾਂ ਨੂੰ ਹੁੰਦੀ ਹੈ ਜਿਨ੍ਹਾਂ ਨੂੰ ਰੋਟੀ ਨਸੀਬ ਨਹੀਂ ਹੁੰਦੀ।
ਤੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਉਹਨੂੰ ਲਾਈਕ, ਕਮੈਂਟ, Share ਜ਼ਰੂਰ ਕਰਿਓ। ਵੀਡੀਓ ਤੇ ਬਹੁਤ ਮਿਹਨਤ ਹੁੰਦੀ ਆ, ਬੱਚੇ ਸਾਰਾ ਦਿਨ ਨਹੀਂ ਸੌਂਦੇ ਹੈਗੇ ਤੇ ਨਾ ਹੀ ਵੀਡੀਓ ਬਣਾਉਣ ਦਿੰਦੇ ਆ। ਇਸ ਲਈ ਅਸੀਂ 1 ਵਜੇ ਸ਼ੁਰੂ ਹੋਏ ਸੀ ਵੀਡੀਓ ਬਣਾਉਣੀ ਤੇ 2:15 ਹੋ ਗਏ ਆ। ਉਹਦੇ ਵਿੱਚ ਵੀ ਇੱਕ ਦੋ ਵਾਰੀ ਬੱਚੇ ਉੱਠ ਗਏ ਸੀ। ਤੇ ਪਲੀਜ਼ ਸਾਡੀ ਵੀਡੀਓ ਨੂੰ Share ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। Thank you, good night.